ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਅਮਰੀਕੀ ਫੌਜ ਦੀ, ਜਿਹਦੇ ਵੱਲੋਂ ਅਮਰੀਕਾ ਦੇ ਜਿੰਨੇ ਵੀ ਬਾਰਡਰ ਨੇ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਹੈ। ਔਰ ਇਸ ਤੋਂ ਇਲਾਵਾ ਅਮਰੀਕੀ ਆਰਮੀ ਦੇ ਵੱਲੋਂ ਹੁਣ ਸੈਟੇਲਾਈਟ ਦੇ ਰਾਹੀਂ ਵੀ ਲੋਕਾਂ ਦੇ ਉੱਪਰ ਧਿਆਨ ਰੱਖਿਆ ਜਾ ਰਿਹਾ ਕਿ ਕੋਈ ਮੈਕਸੀਕੋ ਦੇ ਬਾਰਡਰ ਰਾਹੀਂ ਜਾਂ ਕਿਸੇ ਹੋਰ ਰਾਹ ਦੇ ਤੋਂ ਜਿਹੜਾ ਉਹ ਅਮਰੀਕਾ ਦੇ ਵਿੱਚ ਦਾਖਲ ਤਾਂ ਨਹੀਂ ਹੋ ਰਿਹਾ। ਈਵਨ ਕਿ ਬਹੁਤ ਦੇਰ ਤੋਂ ਇਹ ਗੱਲ ਚੱਲ ਰਹੀ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਪਾਣੀ ਦੇ ਰਾਹੀਂ, ਮਤਲਬ ਕਿ ਪਾਣੀ ਵਾਲੀਆਂ ਕਿਸ਼ਤੀਆਂ ਦੇ ਰਾਹੀਂ ਵੀ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ। ਸੋ ਹੁਣ ਅਮਰੀਕੀ ਆਰਮੀ ਜਿਹੜੀ ਹੈ ਉਹ ਜਲ, ਥਲ, ਹਵਾ, ਤੁਹਾਨੂੰ ਜਾਣੀ ਕਿ ਹਰੇਕ ਥਾਂ ਦੇ ਉੱਤੋਂ, ਅਸਮਾਨ ਦੇ ਵਿੱਚੋਂ ਚਾਹੇ ਕਹੋ ਤੁਸੀਂ, ਹਰੇਕ ਥਾਂ ਤੋਂ ਉਹਨਾਂ ਲੋਕਾਂ ਦੇ ਉੱਤੇ ਨਜ਼ਰ ਰੱਖ ਰਹੀ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਨਾ ਹੋ ਸਕੇ। ਸੋ ਇਹ ਸਿਰਫ ਮੀਡੀਆ ਦੀਆਂ ਖਬਰਾਂ ਨਹੀਂ ਹੈ ਕਿ ਇਸ ਤਰੀਕੇ ਦੀ ਸਖਤੀ ਜਿਹੜੀ ਕਰ ਦਿੱਤੀ ਗਈ ਹੈ। ਅੱਜ ਬਕਾਇਦਾ USBP, ਜਾਣੀ ਕਿ ਯੂਨਾਈਟਿਡ ਸਟੇਟ ਬਾਰਡਰ ਪੈਟਰੋਲ ਜਿਹੜੀ ਫੋਰਸ ਹੈ ਅਮਰੀਕਾ ਦੀ, ਉਹਦੇ ਜਿਹੜੇ ਚੀਫ ਨੇ ਮਾਈਕਲ ਬੈਕ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਉਹਨਾਂ ਨੇ ਆਪਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਇੱਕ ਵੀਡੀਓ ਜਾਰੀ ਕੀਤੀ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਦਿਖਾਇਆ ਕਿ ਪਾਣੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੁਰੱਖਿਆ ਏਜੰਸੀਆਂ ਜਿਹੜੀਆਂ ਉਹਨਾਂ ਦੀਆਂ ਗਸ਼ਤ ਕਰ ਰਹੀਆਂ ਨੇ। ਉਸ ਤੋਂ ਇਲਾਵਾ ਜਿਹੜਾ ਮੈਕਸੀਕੋ ਵਾਲਾ ਬਾਰਡਰ ਹੈ, ਜਿਹਨੂੰ ਟੱਪ ਕੇ ਬਹੁਤ ਸਾਰੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਸੀ, ਉਸ ਬਾਰਡਰ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਸਾਰੇ ਪਾਸੇ ਜਿਹੜੀਆਂ ਕੰਡਿਆਲੀ ਤਾਰਾਂ ਨੇ ਉਹ ਵਿਛਾ ਦਿੱਤੀਆਂ ਗਈਆਂ ਨੇ। ਉਸ ਤੋਂ ਇਲਾਵਾ ਹਵਾ ਦੇ ਰਾਹੀਂ ਵੀ ਕੋਈ ਕੋਈ ਰਾਤ ਨੂੰ ਨਾ ਉਸ ਬਾਰਡਰ ਨੂੰ ਕ੍ਰਾਸ ਕਰ ਸਕੇ, ਸੋ ਸੈਟੇਲਾਈਟ ਦੇ ਰਾਹੀਂ ਵੀ ਹੁਣ ਨਿਗਰਾਨੀ ਜਿਹੜੀ ਹੈ ਬਾਰਡਰ ਤੇ ਵਧਾ ਦਿੱਤੀ ਗਈ ਹੈ। ਔਰ ਬਾਰਡਰ ਦੇ ਕੋਲ ਹੀ ਉਹਨਾਂ ਦੇ ਵੱਲੋਂ ਇੱਕ ਐਸਾ ਰੂਮ ਬਣਾਇਆ ਗਿਆ ਹੈ ਜਿੱਥੇ ਕਿ ਸਾਰਾ ਕੁਝ ਉਸ ਨੂੰ ਮੈਨੇਜ ਕੀਤਾ ਜਾ ਰਿਹਾ ਹੈ ਔਰ ਕੈਮਰਾਸ ਲੱਗੇ ਹੋਏ ਨੇ ਔਰ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕੀਤਾ ਜਾ ਰਿਹਾ। ਹੁਣ ਜਿਹੜੇ ਵੀ ਲੋਕ 50-50 ਲੱਖ ਰੁਪਈਆ ਲਗਾ ਕੇ ਅਮਰੀਕਾ ਦੇ ਵਿੱਚ ਜਾਣ ਦੇ ਇੱਛੁਕ ਸੀ, ਉਹਨਾਂ ਨੂੰ ਦੱਸ ਦਈਏ ਕਿ ਅਮਰੀਕੀ ਆਰਮੀ ਦੇ ਵੱਲੋਂ, ਅਮਰੀਕੀ ਬਾਰਡਰ ਫੋਰਸ ਦੇ ਵੱਲੋਂ ਕੁਝ ਐਸੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਕਿ ਹੁਣ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਰਿੰਦਾ ਵੀ ਪਰ ਨਾ ਮਾਰ ਸਕੇ। ਸੋ ਸਖਤ ਜਿਹੜਾ ਪਹਿਰਾ ਹੈ ਹੁਣ ਅਮਰੀਕੀ ਆਰਮੀ ਦੇ ਵੱਲੋਂ ਇਹ ਵਧਾ ਦਿੱਤਾ ਗਿਆ। US border force ਨੇ ਜਿਹੜਾ ਬਾਰਡਰ ਹੈ ਪੂਰਾ ਪੱਕੇ ਤਰੀਕੇ ਦੇ ਨਾਲ ਉਹਨੂੰ ਸੀਲ ਕਰ ਦਿੱਤਾ ਹੈ। ਸੋ ਇਹ ਖਬਰ ਦੱਸਣ ਦਾ ਮਕਸਦ ਇਹ ਹੈ ਕਿ ਜਿਹੜੇ ਲੋਕ ਅਜੇ ਵੀ ਕਿਤੇ ਨਾ ਕਿਤੇ ਮਨ ਬਣਾ ਕੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਨੂੰ ਸਿੱਧੇ ਤੌਰ ਦੇ ਉੱਤੇ ਦੱਸਣਾ ਹੈ ਕਿ ਸਿਰਫ ਅਮਰੀਕਾ ਹੀ ਨਹੀਂ, ਸਵੇਰੇ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਕੈਨੇਡਾ ਦੇ ਵੱਲੋਂ ਆਪਦੇ ਬਾਰਡਰ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਅੰਦਰ ਨਾ ਦਾਖਲ ਹੋਣ, ਉਹਦੇ ਤੇ ਸਖਤੀ ਵਧਾ ਦਿੱਤੀ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਇੰਗਲੈਂਡ ਦੇ ਵੱਲੋਂ ਵੀ ਕੁਝ ਵੀਡੀਓਜ਼ ਜਾਰੀ ਕੀਤੀਆਂ ਗਈਆਂ ਸਰਕਾਰ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੋਂ ਉਹਨਾਂ ਨੂੰ ਵਾਪਸ ਉਹਨਾਂ ਦੇ ਮੁਲਕ ਭੇਜਿਆ ਗਿਆ। ਔਰ ਉਸ ਤੋਂ ਇਲਾਵਾ ਜਰਮਨ ਦੇ ਵੱਲੋਂ ਵੀ ਹੁਣ ਇਹ ਸਾਰੀ ਕਵਾਇਦ ਜਿਹੜੀ ਆ ਉਹ ਰਚ ਦਿੱਤੀ ਗਈ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਲੋਕ ਜਰਮਨ ਦੇ ਵਿੱਚ ਦਾਖਲ ਹੋ ਰਹੇ ਸੀ, ਉਹਨਾਂ ਨੂੰ ਵੀ ਵਾਪਸ ਭੇਜਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਔਰ ਇਹ ਵੀ ਜਰਮਨ ਜਿਹੜੇ ਸਰਕਾਰ ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਇੱਕ ਪੋਸਟ ਪਾ ਕੇ ਇਹਦੀ ਜਿਹੜੀ ਕਿ ਪੁਸ਼ਟੀ ਜਿਹੜੀ ਉਹ ਕੀਤੀ ਗਈ ਸੀ। ਔਰ ਯੂਰਪ ਦੇ ਵਿੱਚ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੰਮ ਜਿਹੜਾ ਤੇਜ਼ ਹੋ ਸਕਦਾ ਹੈ। ਸੋ ਇਸ ਕਰਕੇ ਜਿਹੜੇ ਵੀ ਲੋਕ ਗਲਤ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਨੇ, ਅੱਜ ਵੀ ਬਾਹਰ ਵਿਦੇਸ਼ ਜਾਣ ਦਾ ਉਹ ਇੱਛੁਕ ਨੇ, ਉਹਨਾਂ ਨੂੰ ਦੱਸ ਦਈਏ ਕਿ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਬਾਹਰ ਜਾਣ ਦੀ ਕੋਸ਼ਿਸ਼ ਕਰੋ। ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੰਜਾਬੀ ਜਿਹੜੇ ਬਾਹਰ ਗਏ ਸੀ, 126 ਦੇ ਕਰੀਬ ਪੰਜਾਬੀ ਪਿਛਲੇ ਤਿੰਨ ਜਹਾਜ਼ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਪੰਜਾਬੀ ਆਏ ਨੇ, ਉਹਨਾਂ ਦੇ ਵਿੱਚ 126 ਪੰਜਾਬੀ ਸੀ, 133 ਭਾਰਤੀ ਸੀ, ਜਿਨ੍ਹਾਂ ਦੇ ਵਿੱਚੋਂ 126 ਪੰਜਾਬੀ ਸੀ। ਔਰ ਉਹਨਾਂ 126 ਪੰਜਾਬੀਆਂ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਮੀਡੀਆ ਅਦਾਰਿਆਂ ਦੇ ਵੱਲੋਂ ਜਾਂ ਉਹ ਆਪ ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਨੇ ਕੁਛ ਨੇ ਤਾਂ ਦੱਸਿਆ ਕਿ ਸਾਨੂੰ ਏਜੰਟਾਂ ਨੇ ਸਿੱਧੇ ਤੌਰ ਦੇ ਉੱਤੇ ਠੱਗਿਆ, ਜਿਸ ਦਾ ਮਾਮਲਾ ਸੀ ਬੀਤੇ ਦਿਨ ਵੀ ਜ਼ਿਕਰ ਕੀਤਾ ਸੀ ਕਿ ਹਾਈ ਕੋਰਟ ਦੇ ਵਿੱਚ ਵੀ ਇਸ ਦੇ ਉੱਪਰ ਇੱਕ ਪਟੀਸ਼ਨ ਚਲੀ ਗਈ ਹੈ ਔਰ ਪਟੀਸ਼ਨ ਦੇ ਵਿੱਚ ਹਾਈ ਕੋਰਟ ਨੇ ਸਖਤ ਹਦਾਇਤਾਂ ਪੰਜਾਬ ਸਰਕਾਰ ਨੂੰ ਦਿੱਤੀਆਂ ਨੇ ਕਿ ਇਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਫਰਾਡ ਏਜੰਟ ਨੇ, ਜਾਅਲੀ ਏਜੰਟ ਨੇ, ਉਹਨਾਂ ਦੇ ਨੱਥ ਪਾਈ ਜਾਵੇ ਤਾਂ ਕਿ ਲੋਕਾਂ ਦੇ ਨਾਲ ਧੱਕਾ ਨਾ ਹੋ ਸਕੇ, ਕਿਉਂਕਿ ਲੋਕਾਂ ਨੂੰ ਫਸਾਇਆ ਜਾਂਦਾ ਉਹਨਾਂ ਏਜੰਟਾਂ ਦੇ ਵੱਲੋਂ। ਸੋ ਉਸ ਦੇ ਲਈ ਅੱਜ NRI ਮੰਤਰਾਲੇ ਦਾ ਜਿਹੜਾ ਵਿਭਾਗ ਦੇਖਦੇ ਨੇ ਪੰਜਾਬ ਦੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ। ਉਹ ਕਹਿੰਦੇ USA ਤੋਂ ਡਿਪੋਰਟ ਹੋਏ ਭਾਰਤੀ ਜਿਹੜੇ ਆਏ ਸੀਗੇ, ਕੁਝ ਲੋਕਾਂ ਦੇ ਵੱਲੋਂ ਸਾਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਵੀ ਕਿਹੜੇ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ ਹੈ, ਕਿਹੜੇ ਏਜੰਟ ਦੇ ਵੱਲੋਂ ਸਾਡੇ ਤੋਂ ਪੈਸੇ ਲਏ ਗਏ ਸੀ। ਗੱਲ 25 ਲੱਖ ਦੀ ਹੋਈ ਸੀ, ਜਦੋਂ ਸਾਨੂੰ ਇੱਥੋਂ ਭੇਜਿਆ ਉਹਨਾਂ ਨੇ ਕਿਹਾ ਕਿ ਸਿੱਧੇ ਤੁਹਾਨੂੰ ਅਸੀਂ ਅਮਰੀਕਾ ਲਾਹਣਾ ਜਾ ਕੇ ਜਹਾਜ਼ ਨੇ ਤੇ ਤੁਸੀਂ 25 ਲੱਖ ਰੁਪਏ ਦੇ ਵਿੱਚ ਅਮਰੀਕਾ ਪਹੁੰਚ ਜਾਓਗੇ। ਪਰ ਕਹਿੰਦੇ ਸਾਨੂੰ ਪਤਾ ਉਦੋਂ ਲੱਗਾ ਜਦੋਂ ਜਹਾਜ਼ ਸਾਨੂੰ ਬ੍ਰਾਜ਼ੀਲ ਲੈ ਕੇ ਚਲਾ ਗਿਆ। ਉਹਨਾਂ ਨੇ ਇੱਕ ਜੋੜੇ ਦਾ ਜ਼ਿਕਰ ਕੀਤਾ, ਕਹਿੰਦੇ ਕੋਈ ਚੰਡੀਗੜ੍ਹ ਤੋਂ ਮੈਨੂੰ ਫੋਨ ਆਇਆ ਸੀ, ਚੰਡੀਗੜ੍ਹ ਤੋਂ ਉਸ ਪਰਿਵਾਰ ਨੇ 45-45 ਲੱਖ ਰੁਪਇਆ, ਜਾਣੀ ਕਿ ਦੋ ਜੀਆਂ ਨੇ 90 ਲੱਖ ਰੁਪਇਆ ਦੇ ਕੇ ਉਹਨਾਂ ਨੂੰ ਅਮਰੀਕਾ ਭੇਜਣ ਦੀ ਗੱਲ ਕੀਤੀ। ਇਹ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਇਹਨਾਂ ਗੱਲਾਂ ਦਾ। ਉਹ ਕਹਿੰਦੇ 45 ਲੱਖ ਰੁਪਇਆ ਦੇ ਕੇ ਦੋ ਜੀ ਇੱਕ ਘਰ ਦੇ ਅਮਰੀਕਾ ਜਾਣ ਦਾ ਉਹਦੇ ਨਾਲ ਏਜੰਟ ਨੇ ਵਾਅਦਾ ਕੀਤਾ, ਪਰ ਉਹਨਾਂ ਨੂੰ ਪਤਾ ਉੱਥੇ ਜਾ ਕੇ ਲੱਗਾ ਜਦੋਂ ਉਹ ਜਹਾਜ਼ ਬ੍ਰਾਜ਼ੀਲ ਜਾ ਕੇ ਉਹਨਾਂ ਨੂੰ ਲਾਹ ਦਿੱਤਾ। ਸੋ ਕਹਿੰਦੇ ਬਹੁਤ ਸਾਰਾ ਫਰਾਡ ਕੀਤਾ ਲੋਕਾਂ ਦੇ ਨਾਲ ਇਹਨਾਂ ਏਜੰਟਾਂ ਨੇ ਔਰ ਉਹਨਾਂ ਏਜੰਟਾਂ ਦਾ ਜ਼ਿਕਰ ਕੀਤਾ ਉਹਨਾਂ ਨੇ। ਕਹਿੰਦੇ 15 ਏਜੰਟਾਂ ਦੇ ਖਿਲਾਫ ਅਸੀਂ ਪੰਜਾਬ ਦੇ ਵਿੱਚ FIR ਦਰਜ ਕੀਤੀ ਹੈ। FIR ਉਹਨਾਂ ਏਜੰਟਾਂ ਤੇ ਦਰਜ ਕੀਤੀ ਹੈ ਜਿਨ੍ਹਾਂ ਦੀ ਪੁਸ਼ਟੀ ਆ ਕੇ ਜਿਹੜੇ ਡਿਪੋਰਟ ਹੋਏ ਲੋਕ ਸੀ, ਉਹਨਾਂ ਨੇ ਆ ਕੇ ਸਾਨੂੰ ਜਾਣਕਾਰੀ ਦਿੱਤੀ ਬਈ ਆਹ ਏਜੰਟ ਦਾ ਨਾਮ ਆ, ਆਹ ਏਜੰਟ ਇੱਥੇ ਦਾ ਰਹਿਣ ਵਾਲਾ। ਕਹਿੰਦੇ ਫਿਰ ਅਸੀਂ ਉਹਨਾਂ ਤੇ ਕਾਰਵਾਈਆਂ ਕੀਤੀਆਂ ਔਰ ਉਹਦੇ ਵਿੱਚੋਂ ਤਿੰਨ ਦੀ ਗ੍ਰਿਫਤਾਰੀ ਵੀ ਹੋ ਗਈ ਹੈ। ਸਿਰਫ ਕਾਰਵਾਈਆਂ ਨਹੀਂ, ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਕਹਿੰਦੇ ਕਿ ਜਿਹੜੇ ਲੋਕ ਡਿਪੋਰਟ ਹੋ ਕੇ ਆਏ ਨੇ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਕਿਉਂਕਿ ਜਿਹੜੇ ਠੱਗ ਏਜੰਟ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਉਹਨਾਂ ਦਾ ਨਾ ਕੋਈ ਆਫਿਸ ਹੈ, ਨਾ ਉਹਨਾਂ ਦੀ ਕੋਈ ਪਾਰਟਿਕੂਲਰ ਸਾਡੇ ਕੋਲ ਜਾਣਕਾਰੀ ਹੈ। ਸਰਕਾਰ ਕੋਲ ਜਾਣਕਾਰੀ ਉਹਨਾਂ ਏਜੰਟਾਂ ਦੀ ਹੁੰਦੀ ਹੈ ਜਿਨ੍ਹਾਂ ਨੇ ਰਜਿਸਟਰਡ ਕਰਵਾਇਆ ਹੋਇਆ ਆਪਣਾ ਨਾਮ। ਉਸ ਤੋਂ ਇਲਾਵਾ ਜਿਹੜੇ ਠੱਗ ਏਜੰਟ ਤੁਰੇ ਫਿਰਦੇ ਆ, ਉਹਨਾਂ ਦੀ ਕੋਈ ਸਾਡੇ ਕੋਲ ਜਾਣਕਾਰੀ ਨਹੀਂ। ਜੇ ਤੁਸੀਂ ਕਹੋ ਕਿ ਸਰਕਾਰ ਉਹਨਾਂ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾ ਦੇ ਕਿ ਆਹ ਠੱਗ ਏਜੰਟ ਹੈ, ਕਹਿੰਦੇ ਕੋਈ ਜਾਣਕਾਰੀ ਨਹੀਂ ਮਿਲਣੀ।
ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਤੁਹਾਡੇ ਨਾਲ ਕਿਸੇ ਏਜੰਟ ਨੇ ਠੱਗੀ ਕੀਤੀ ਹੈ, ਸਾਨੂੰ ਉਹਦਾ ਨੰਬਰ ਦਿਓ, ਸਾਨੂੰ ਉਹਦੀ ਜਾਣਕਾਰੀ ਦਿਓ। ਕਾਰਵਾਈ ਕਰਨਾ ਸਰਕਾਰ ਦਾ ਕੰਮ ਹੈ। ਸੋ ਲੋਕਾਂ ਨੂੰ ਵੀ ਹੁਣ ਇਹਦੇ ਲਈ ਲਾਮਬੰਦ ਹੋਣਾ ਪਏਗਾ ਕਿ ਸਰਕਾਰ ਨੂੰ, ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਏਜੰਟਾਂ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ, ਸਰਕਾਰ ਤੱਕ ਜਾਣਕਾਰੀ ਪਹੁੰਚਾਓ, ਤੁਹਾਡੇ ਨਾਲ ਧੱਕਾ ਹੋ ਗਿਆ, ਤੁਹਾਡਾ 50 ਲੱਖ ਚਲਾ ਗਿਆ, ਕਿਸੇ ਹੋਰ ਗਰੀਬ ਦਾ 50 ਲੱਖ ਇਸ ਤਰੀਕੇ ਨਾਲ ਨਾ ਫਸ ਜਾਏ। ਸੋ ਇਸ ਕਰਕੇ ਸਰਕਾਰ ਨੂੰ ਇਹਦੀ ਜਾਣਕਾਰੀ ਦਿਓ ਤਾਂ ਕਿ ਇਸ ਚੀਜ਼ ਦੇ ਉੱਤੇ ਨੱਥ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਪਾਈ ਜਾ ਸਕੇ। ਸੋ ਇੱਕ ਖਬਰ ਦਿੱਲੀ ਤੋਂ ਹੈ। ਦਿੱਲੀ ਦੇ ਵਿੱਚ ਬੀਤੇ ਕੱਲ੍ਹ ਹੀ ਸ਼ਪਥ ਗ੍ਰਹਿਣ ਹੋਇਆ, ਕੈਬਨਿਟ ਦੀ ਬੈਠਕ ਹੋ ਗਈ, ਗੰਗਾ ਆਰਤੀ ਹੋ ਗਈ, ਆਯੁਸ਼ਮਾਨ ਭਾਰਤ ਯੋਜਨਾ ਦਾ ਵੀ ਅਸੀਂ ਜ਼ਿਕਰ ਕਰਤਾ ਕਿ ਪਹਿਲੀ ਕੈਬਨਿਟ ਦੇ ਵਿੱਚ ਉਹਨਾਂ ਦੇ ਵੱਲੋਂ ਪਾਸ ਕਰ ਦਿੱਤੀ ਗਈ ਕਿ ਦਿੱਲੀ ਦੇ ਵਿੱਚ ਆਯੁਸ਼ਮਾਨ ਯੋਜਨਾ ਦਾ ਬਹੁਤ ਦਿੱਲੀ ਦੇ ਵਿੱਚ ਜ਼ਿਕਰ ਹੋ ਰਿਹਾ ਸੀ ਪਿਛਲੇ ਦੇਰ ਤੋਂ, ਕਿਉਂਕਿ ਦਿੱਲੀ ਦੇ ਵਿੱਚ ਪਿਛਲੇ 13 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਸਿਰਫ ਦੋ ਸੂਬੇ ਦੇਸ਼ ਦੇ ਵਿੱਚ ਐਸੇ ਨੇ ਜਿੱਥੇ ਆਯੁਸ਼ਮਾਨ ਯੋਜਨਾ ਲਾਗੂ ਨਹੀਂ ਹੋਈ ਸੀ। ਆਯੁਸ਼ਮਾਨ ਯੋਜਨਾ ਦਾ ਕੰਮ ਹੁੰਦਾ ਹੈ ਕਿ 5 ਲੱਖ ਰੁਪਈਆ ਕੇਂਦਰ ਸਰਕਾਰ ਉਹਨਾਂ ਗਰੀਬ ਲੋਕਾਂ ਨੂੰ ਇਲਾਜ ਕਰਵਾਉਣ ਦੇ ਲਈ, ਫ੍ਰੀ ਇਲਾਜ ਕਰਵਾਉਣ ਦੇ ਲਈ ਦਿੰਦੀ ਹੈ, ਜਿਹੜੇ ਇਲਾਜ ਕਰਵਾਉਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਕੋਈ ਬਿਮਾਰੀ ਹੈ। 5 ਲੱਖ ਰੁਪਈਆ ਸਰਕਾਰ ਦਿੰਦੀ ਹੈ। ਪਰ ਦੇਸ਼ ਦੇ ਦੋ ਸੂਬੇ ਐਸੇ ਸੀ, ਦਿੱਲੀ ਔਰ ਪੱਛਮੀ ਬੰਗਾਲ, ਜਿੱਥੇ ਅਜੇ ਤੱਕ ਇਹ ਸਕੀਮ ਲਾਗੂ ਨਹੀਂ ਹੋਈ ਸੀ। ਮਮਤਾ ਬੈਨਰਜੀ ਵੀ ਉੱਥੇ ਲਾਗੂ ਨਹੀਂ ਕਰ ਰਹੇ ਸੀ ਇਹਨੂੰ ਔਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਵੀ ਇਸ ਸਕੀਮ ਨੂੰ ਲਾਗੂ ਨਹੀਂ ਕੀਤਾ ਸੀ। ਜਦੋਂ ਕੱਲ ਪਹਿਲੀ ਕੈਬਨਿਟ ਦੀ ਬੈਠਕ ਹੋਈ, ਰੇਖਾ ਗੁਪਤਾ ਨੇ ਪਹਿਲੇ ਦਿਨ ਹੀ ਕਿਹਾ ਕਿ ਅੱਜ ਤੋਂ ਹੀ ਆਯੁਸ਼ਮਾਨ ਯੋਜਨਾ ਦਿੱਲੀ ਦੇ ਵਿੱਚ ਲਾਗੂ ਹੋ ਗਈ ਹੈ, ਗਰੀਬ ਲੋਕ 5 ਲੱਖ ਰੁਪਏ ਦਾ ਇਲਾਜ ਫ੍ਰੀ ਕਰਵਾ ਸਕਣਗੇ, ਜੋ ਕੇਂਦਰ ਦੀ ਸਕੀਮ ਹੈ। ਪਰ ਉਹਨਾਂ ਨੇ ਉਹਦੇ ਵਿੱਚ ਵਾਧਾ ਕੀਤਾ। ਉਹ ਕਹਿੰਦੇ 5 ਲੱਖ ਰੁਪਈਆ ਤਾਂ ਕੇਂਦਰ ਸਰਕਾਰ ਦੇਗਾ, 5 ਲੱਖ ਰੁਪਈਆ ਦਿੱਲੀ ਸਰਕਾਰ ਵੀ ਇਹਦੇ ਵਿੱਚ ਦੇਗੀ। ਜਿਹੜੇ ਗਰੀਬ ਲੋਕ ਨੇ ਦਿੱਲੀ ਦੇ ਲੋਕ, 5 ਲੱਖ ਨਹੀਂ, ਹੁਣ 10 ਲੱਖ ਰੁਪਏ ਤੱਕ ਦਾ ਜਿਹੜਾ ਫ੍ਰੀ ਇਲਾਜ ਹੈ ਦਿੱਲੀ ਦੇ ਵਿੱਚ ਉਹ ਕਰਵਾ ਸਕਣਗੇ। ਕੱਲ ਦੇ ਦਿਨ ਦੇ ਵਿੱਚ ਇਹ ਗੱਲ ਖਾਸ ਰਹੀ ਸੀ। ਉਸ ਤੋਂ ਇਲਾਵਾ 25-2500 ਰੁਪਈਆ ਦੇਣ ਦਾ ਜਿਹੜਾ ਜ਼ਿਕਰ ਉਹਨਾਂ ਨੇ ਕੀਤਾ ਸੀ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਵਾਲੇ ਦਿਨ ਅਸੀਂ ਪਹਿਲੀ ਕਿਸ਼ਤ ਜਿਹੜੀ ਮਹਿਲਾਵਾਂ ਦੇ ਖਾਤੇ ਦੇ ਵਿੱਚ 25-2500 ਰੁਪਏ ਦਾ ਅਸੀਂ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ, ਉਹ ਅਸੀਂ ਦਵਾਂਗੇ। ਪਰ ਉਸ ਨੂੰ ਲੈ ਕੇ ਕੱਲ ਤੋਂ ਇੱਕ ਵਿਵਾਦ ਚੱਲ ਪਿਆ, ਉਸ ਵਿਵਾਦ ਤੇ ਵੀ ਗੱਲ ਕਰਾਂਗੇ। ਅੱਜ ਮੁੱਖ ਮੰਤਰੀ ਦੀ ਅਫਸਰਾਂ ਦੇ ਨਾਲ ਮੀਟਿੰਗ ਹੋਈ ਆ ਰੇਖਾ ਗੁਪਤਾ ਦੀ ਦਿੱਲੀ ਦੇ ਵਿੱਚ, ਔਰ ਆਤਿਸ਼ੀ ਔਰ ਉੱਥੇ ਦੇ ਜਿਹੜੇ ਦਿੱਲੀ ਦੇ ਪੁਰਾਣੇ ਮੰਤਰੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਉਹਨਾਂ ਸਾਰਿਆਂ ਦੀ ਪਰਸਨਲ ਸਟਾਫ ਜਿਹੜਾ ਉਹਨਾਂ ਦਾ ਉਹ ਹਟਾ ਦਿੱਤਾ ਗਿਆ। ਵੱਡਾ ਫੈਸਲਾ ਕੀਤਾ ਗਿਆ। ਉਹਨਾਂ ਦਾ ਸਟਾਫ ਹਟਣਾ ਹੀ ਸੀ, ਕਿਉਂਕਿ ਜੋ ਉਹਨਾਂ ਨੂੰ ਸ਼ਕਤੀਆਂ ਮਿਲੀਆਂ ਹੋਈਆਂ ਸੀ ਇੱਕ ਮੰਤਰੀ ਦੇ ਤੌਰ ਤੇ ਜਾਂ ਆਤਿਸ਼ੀ ਉਹਨਾਂ ਨੂੰ ਇੱਕ ਮੁੱਖ ਮੰਤਰੀ ਦੇ ਤੌਰ ਦੇ ਉੱਤੇ, ਜਦੋਂ ਉਹਨਾਂ ਦਾ ਅਹੁਦਾ ਚਲਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਪਰਸਨਲ ਸਟਾਫ ਜਿਹੜਾ ਉਹ ਅੱਜ ਹਟਾ ਦਿੱਤਾ ਗਿਆ ਔਰ ਮੁੱਖ ਮੰਤਰੀ ਦੇ ਵੱਲੋਂ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਔਰ ਅੱਜ ਦੇ ਦਿਨ ਦੇ ਵਿੱਚ ਖਾਸ ਗੱਲ ਇਹ ਹੈ ਕਿ 24 ਫਰਵਰੀ ਤੋਂ ਲੈ ਕੇ 27 ਫਰਵਰੀ ਤੱਕ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬੁਲਾਉਣ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਉਸੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕੈਗ ਦੀਆਂ 14 ਰਿਪੋਰਟਾਂ ਜਿਹੜੀਆਂ ਉਹ ਲੋਕਾਂ ਦੇ ਸਾਹਮਣੇ ਰੱਖੀਆਂ ਜਾਣਗੀਆਂ, ਜਿਹੜੀਆਂ 2022 ਤੋਂ ਕੈਗ ਦੀ ਉਹ ਰਿਪੋਰਟ ਆਈ ਹੋਈ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵਿਧਾਨ ਸਭਾ ਦੇ ਕਿਸੇ ਵੀ ਸੈਸ਼ਨ ਦੇ ਵਿੱਚ ਉਸ ਰਿਪੋਰਟ ਨੂੰ ਜਨਤਕ ਨਹੀਂ ਕੀਤਾ ਗਿਆ, ਸਪੀਕਰ ਦੇ ਅੱਗੇ ਨਹੀਂ ਰੱਖਿਆ ਗਿਆ। ਸੋ ਹੁਣ ਭਾਜਪਾ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ 24 ਤੋਂ 27 ਫਰਵਰੀ ਤੱਕ 3 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ ਹੈ, ਉਸ ਦੇ ਵਿੱਚ ਅਸੀਂ ਕੈਗ ਦੀਆਂ 14 ਦੀਆਂ 14 ਰਿਪੋਰਟਾਂ ਸਾਹਮਣੇ ਰੱਖਾਂਗੇ। ਜਲ ਬੋਰਡ ਦੇ ਵਿੱਚ, ਯਮੁਨਾ ਨੂੰ ਸਾਫ਼ ਕਰਵਾਉਣ ਦੇ ਵਿੱਚ ਜੋ ਵੀ ਬੇਨਿਯਮੀਆਂ ਹੋਈਆਂ ਨੇ, ਪੈਸੇ ਇੱਧਰ ਉੱਧਰ ਹੋਏ ਨੇ, ਉਹਦਾ ਰਿਕਾਰਡ ਜਿਹੜਾ ਉਹ ਸਾਰਾ ਅਸੀਂ ਪੇਸ਼ ਕਰਾਂਗੇ। ਗੱਲ 2500 ਰੁਪਏ ਦੀ ਕੀਤੀ ਸੀ ਕਿ ਆਮ ਆਦਮੀ, ਮਾਫ ਕਰਨਾ, ਭਾਜਪਾ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਦਿੱਲੀ ਦੇ ਵਿੱਚ ਸਾਡੀ ਸਰਕਾਰ ਆਏਗੀ ਤੇ ਅਸੀਂ ਮਹਿਲਾ ਦਿਵਸ ਵਾਲੇ ਦਿਨ, ਅੰਤਰਰਾਸ਼ਟਰੀ ਮਹਿਲਾ ਦਿਵਸ ਯਾਨੀ ਕਿ 8 ਮਾਰਚ ਨੂੰ ਪਹਿਲੀ ਕਿਸ਼ਤ ਜਿਹੜੀ ਆ ਮਹਿਲਾਵਾਂ ਦੇ ਖਾਤੇ ਦੇ ਵਿੱਚ 25-2500 ਰੁਪਏ ਦੀ ਪਾ ਦਿਆਂਗੇ। ਕੱਲ ਆਤਿਸ਼ੀ ਹੁਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਬੈਨਰ ਦਿਖਾਇਆ, ਜਿਸ ਬੈਨਰ ਤੇ ਲਿਖਿਆ ਸੀ ਕਿ 2500 ਰੁਪਇਆ ਕਬ ਮਿਲੇਗਾ। ਉਹਨਾਂ ਨੇ ਨਾਲ ਹਵਾਲਾ ਦਿੱਤਾ, ਉਹ ਕਹਿੰਦੇ ਕਿ ਪ੍ਰਧਾਨ ਮੰਤਰੀ ਮੋਦੀ ਜਦੋਂ ਇੱਥੇ ਪ੍ਰਚਾਰ ਕਰਨ ਦੇ ਲਈ ਆਏ ਸੀ ਦਿੱਲੀ ਦੇ ਵਿੱਚ ਵੋਟਾਂ ਤੋਂ ਪਹਿਲਾਂ, ਉਹਨਾਂ ਨੇ ਕਿਹਾ ਸੀ ਕਿ ਪਹਿਲੀ ਕੈਬਨਿਟ ਦੀ ਜਿੱਦਣ ਬੈਠਕ ਹੋਏਗੀ, ਉਸ ਕੈਬਨਿਟ ਦੀ ਬੈਠਕ ਦੇ ਵਿੱਚ ਅਸੀਂ ਐਲਾਨ ਕਰਦੇ ਹਾਂ ਕਿ ਮਹਿਲਾਵਾਂ ਦੇ ਖਾਤੇ ਦੇ ਵਿੱਚ 25-2500 ਰੁਪਇਆ ਪਾਣਾ ਸਾਡੀ ਸਰਕਾਰ ਸ਼ੁਰੂ ਕਰ ਦੇਗੀ। ਪਰ ਕੈਬਨਿਟ ਦੀ ਕੱਲ ਬੈਠਕ ਹੋਈ, ਬੈਠਕ ਦੇ ਵਿੱਚ ਰੇਖਾ ਗੁਪਤਾ ਜਿਹੜੇ ਦਿੱਲੀ ਦੇ ਸੀਐਮ ਨੇ, ਉਹਨਾਂ ਨੇ ਕਿਹਾ ਕਿ ਪਹਿਲੀ ਕਿਸ਼ਤ ਜਾਏਗੀ 8 ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਵਾਲੇ ਦਿਨ। ਆਤਿਸ਼ੀ ਹੁਣਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ, ਕਹਿੰਦੇ ਇਹ ਪਹਿਲੇ ਦਿਨ ਹੀ ਆਪਣੇ ਵਾਅਦੇ ਤੋਂ ਮੁੱਕਰ ਗਏ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਪਹਿਲੀ ਕੈਬਨਿਟ ਦੇ ਵਿੱਚ ਹੀ ਇਹ ਮੋਹਰ ਲਗਾ ਦਿਆਂਗੇ, ਪਰ ਪਹਿਲੀ ਕੈਬਨਿਟ ਦੇ ਵਿੱਚ ਇਹ ਫੈਸਲਾ ਨਹੀਂ ਹੋਇਆ। ਔਰ ਉਹਨਾਂ ਨੇ ਤਖਤੀਆਂ ਦਿਖਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਕਿਹਾ ਕਿ ਮਹਿਲਾਵਾਂ ਦੇ 25-2500 ਰੁਪਏ ਕਦੋਂ ਮਿਲਣਗੇ, ਕਦੋਂ ਆਪਦਾ ਵਾਅਦਾ ਜਿਹੜਾ ਉਹ ਪੂਰਾ ਕਰੇਗੀ ਦਿੱਲੀ ਸਰਕਾਰ। ਸੋ ਦਿੱਲੀ ਸਰਕਾਰ ਦੇ ਵੱਲੋਂ ਵੀ ਉਸ ਤੋਂ ਬਾਅਦ ਜਵਾਬ ਦੇਣੇ ਸ਼ੁਰੂ ਕੀਤੇ ਗਏ। ਰੇਖਾ ਗੁਪਤਾ ਜਦੋਂ ਇਹਦੇ ਬਾਰੇ ਪੁੱਛਿਆ ਗਿਆ ਤੇ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ, ਮਨਜਿੰਦਰ ਸਿੰਘ ਸਰਸਾ ਨੇ ਵੀ ਇਹਦੇ ਬਾਰੇ ਕਿਹਾ, ਉਹ ਕਹਿੰਦੇ ਕਿ ਇੱਕ ਦਿਨ ਹੋਇਆ ਸਾਡੀ ਸਰਕਾਰ ਬਣੀ ਨੂੰ, ਆਮ ਆਦਮੀ ਪਾਰਟੀ ਸਾਡੇ ਤੋਂ ਜਵਾਬ ਮੰਗ ਰਹੀ ਹੈ ਕਿ 25-2500 ਰੁਪਇਆ ਕਦੋਂ ਦਿੱਤਾ ਜਾਏਗਾ। ਮਨਜਿੰਦਰ ਸਿੰਘ ਸਿਰਸਾ ਕਹਿੰਦੇ ਤੁਸੀਂ ਪੰਜਾਬ ਦੀਆਂ ਔਰਤਾਂ ਦੇ ਨਾਲ ਪਿਛਲੇ 3 ਸਾਲ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਇਆ ਤੁਹਾਡੇ ਖਾਤੇ 'ਚ ਆਏਗਾ, ਉਹਦਾ ਜਵਾਬ ਦਿਓ। ਅਸੀਂ ਤਾਂ ਸੋਚਿਆ ਸੀ ਕਿ ਤੁਸੀਂ ਪੰਜਾਬ ਦੇ ਵਿੱਚ ਦਓਗੇ ਕਿ ਤੇ ਸਾਨੂੰ ਇੱਕ ਫਾਰਮੂਲਾ ਮਿਲ ਜਾਏਗਾ, ਫਿਰ ਅਸੀਂ ਦਿੱਲੀ ਦੇ ਵਿੱਚ ਵੀ ਸ਼ੁਰੂ ਕਰ ਦਿਆਂਗੇ। ਪਰ ਕਹਿੰਦੇ ਤੁਸੀਂ ਦੱਸੋ 3 ਸਾਲਾਂ ਦੇ ਵਿੱਚ ਤੁਸੀਂ ਪੰਜਾਬ ਦੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਿਉਂ ਨਹੀਂ ਦਿੱਤਾ? ਦਿੱਲੀ ਦੇ ਵਿੱਚ ਕੱਲ ਤੋਂ ਉਸ 2500 ਰੁਪਏ ਨੂੰ ਲੈ ਕੇ ਰਿੜਕਾ ਚੱਲ ਰਿਹਾ। ਹਾਲਾਂਕਿ ਭਾਜਪਾ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ 8 ਮਾਰਚ ਨੂੰ ਪਹਿਲੀ ਕਿਸ਼ਤ 2500 ਰੁਪਏ ਦੀ ਜਿਹੜੀ ਹੈ ਉਹ ਮਹਿਲਾਵਾਂ ਦੇ ਖਾਤੇ ਦੇ ਵਿੱਚ, ਜ਼ਰੂਰਤਮੰਦ ਮਹਿਲਾਵਾਂ ਜਿਨ੍ਹਾਂ ਦਾ ਨਾਮ ਆਏਗਾ ਉਹਦੇ ਖਾਤੇ ਵਿੱਚ ਪਹੁੰਚ ਜਾਏਗੀ। ਇੱਕ ਖਬਰ ਮੀਡੀਆ ਅਦਾਰਿਆਂ ਦੇ ਵੱਲੋਂ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਬਣ ਸਕਦੇ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਉਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ। ਅਜੇ ਤੱਕ ਕੋਈ ਵੀ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ ਹੈ, ਪਰ ਮੀਡੀਆ ਅਦਾਰਿਆਂ ਦੇ ਵੱਲੋਂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਹੁਣ ਨਾ ਹੀ ਐਮਸੀ ਨੇ, ਨਾ ਹੀ ਵਿਧਾਇਕ ਨੇ, ਨਾ ਹੀ ਐਮਪੀ ਨੇ, ਨਾ ਹੀ ਮੁੱਖ ਮੰਤਰੀ ਨੇ। ਯਾਨੀ ਕਿ ਸੰਵਿਧਾਨਕ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਅੱਜ ਦੇ ਟਾਈਮ ਦੇ ਉੱਤੇ ਸਹੀ ਮਾਇਨੇ ਦੇ ਵਿੱਚ ਆਮ ਇਨਸਾਨ ਨੇ, ਯਾਨੀ ਕਿ ਆਮ ਆਦਮੀ ਨੇ, ਕਿਉਂਕਿ ਉਹਨਾਂ ਦੇ ਕੋਲ ਕੋਈ ਵੀ ਅਹੁਦਾ ਇਸ ਟਾਈਮ ਮੌਜੂਦ ਨਹੀਂ ਹੈ। ਇਸੇ ਕਰਕੇ ਅਰਵਿੰਦ ਕੇਜਰੀਵਾਲ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਨਾ ਕਿਸੇ ਉਸ ਅਹੁਦੇ ਤੇ ਬੈਠਣ ਦੀ ਕੋਸ਼ਿਸ਼ ਦੇ ਵਿੱਚ ਜ਼ਰੂਰ ਹੋਣਗੇ, ਤਾਂ ਕਿ ਵਿਰੋਧੀ ਧਿਰਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਸਕੇ, ਉਹਨਾਂ ਦੇ ਨਾਲ ਮੀਟਿੰਗਾਂ ਹੋ ਸਕਣ। ਇੰਡੀਆ ਗੱਠਜੋੜ ਜਿਹੜਾ ਬਣਿਆ ਹੋਇਆ, ਉਹਦੀਆਂ ਬੈਠਕਾਂ ਦੇ ਵਿੱਚ ਜੇ ਸ਼ਾਮਲ ਹੋਣਾ ਤੇ ਅਰਵਿੰਦ ਕੇਜਰੀਵਾਲ ਦੇ ਕੋਲ ਕੋਈ ਨਾ ਕੋਈ ਤਾਕਤ ਹੋਣੀ ਜ਼ਰੂਰੀ ਹੈ। ਹਾਲਾਂਕਿ ਉਹ ਕੌਮੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਦੇ ਤੌਰ ਦੇ ਉੱਤੇ ਵੀ ਸ਼ਾਮਲ ਹੋ ਸਕਦੇ ਨੇ, ਪਰ ਚਰਚਾਵਾਂ ਚੱਲ ਰਹੀਆਂ ਨੇ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਦੇ ਮੈਂਬਰ ਪੰਜਾਬ ਤੋਂ ਬਣ ਸਕਦੇ ਨੇ। ਉਹਦੇ ਸਮੀਕਰਨ ਕੀ ਰਹਿਣਗੇ ਆਉਣ ਵਾਲੇ ਟਾਈਮ ਤੇ, ਜਾਂ ਤਾਂ ਆਮ ਆਦਮੀ ਪਾਰਟੀ ਇਹਦਾ ਸਪਸ਼ਟੀਕਰਨ ਦੇਗੀ ਜਾਂ ਫਿਰ ਆਉਣ ਵਾਲੇ ਟਾਈਮ ਤੇ ਪਤਾ ਲੱਗੇਗਾ ਕਿ ਕਿਹੜੀ ਸੀਟ ਖਾਲੀ ਹੋਏਗੀ, ਕਿਉਂਕਿ ਪੰਜਾਬ ਦੀਆਂ 7 ਰਾਜ ਸਭਾ ਦੀਆਂ ਸੀਟਾਂ ਨੇ, 7 ਦੀਆਂ 7 ਹੀ ਇਸ ਟਾਈਮ ਭਰੀਆਂ ਹੋਈਆਂ ਨੇ, ਕੋਈ ਸੀਟ ਅਜੇ ਤੱਕ ਖਾਲੀ ਨਹੀਂ ਹੈ, ਪਰ ਚਰਚਾਵਾਂ ਦਾ ਦੌਰ ਜਿਹੜਾ ਉਹ ਤੇਜ਼ ਹੈ। ਦੂਸਰੇ ਪਾਸੇ ਮਨੀਸ਼ ਸਿਸੋਦੀਆ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਕੁਝ ਇਲਾਕਿਆਂ ਦਾ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਦੇ ਨਾਲ ਤਸਵੀਰਾਂ ਦੇ ਵਿੱਚ ਨਜ਼ਰ ਆਏ ਸੀ, ਜਿਨ੍ਹਾਂ ਤਸਵੀਰਾਂ ਨੂੰ ਪੰਜਾਬ ਕਾਂਗਰਸ ਦੇ ਵੱਲੋਂ ਆਪਦੇ ਸੋਸ਼ਲ ਮੀਡੀਆ ਹੈਂਡਲਾਂ ਦੇ ਉੱਪਰ ਪਾ ਕੇ ਉਹਦਾ ਵਿਰੋਧ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਤੋਂ ਦਿੱਲੀ ਦੇ ਵਿੱਚ ਹਾਰ ਹੋਈ ਹੈ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਪਹਿਲੇ ਐਸੇ ਵੱਡੇ ਲੀਡਰ ਸੀ ਜਿਹੜੇ ਪੰਜਾਬ ਦੇ ਵਿੱਚ ਆਏ ਔਰ ਉਹਨਾਂ ਦੇ ਵੱਲੋਂ ਕੁਝ ਤਰਨਤਾਰਨ ਦਾ ਇੱਕ ਸਕੂਲ ਆਫ ਐਮੀਨੈਂਸ ਸੀ, ਉਹਦਾ ਦੌਰਾ ਕੀਤਾ ਗਿਆ। ਹੋਰ ਕਈ ਸਕੂਲਾਂ ਦਾ ਦੌਰਾ ਆਲੇ ਦੁਆਲੇ ਦੇ ਸਕੂਲਾਂ ਦੇ ਵਿੱਚ ਕੀਤਾ ਗਿਆ ਔਰ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ, ਅਧਿਆਪਕਾਂ ਦੇ ਨਾਲ ਗੱਲਬਾਤ ਕੀਤੀ ਗਈ। ਹਰਜੋਤ ਬੈਂਸ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਨੇ, ਉਹਨਾਂ ਦੇ ਨਾਲ ਮੌਜੂਦ ਸੀ, ਕਿਉਂਕਿ ਮਨੀਸ਼ ਸਿਸੋਦੀਆ ਨੂੰ ਤੁਸੀਂ ਜਾਣਦੇ ਹੋ ਕਿ ਦਿੱਲੀ ਦੇ ਵਿੱਚ ਉਹਨਾਂ ਨੂੰ ਸਿੱਖਿਆ ਕ੍ਰਾਂਤੀ ਲਿਆਉਣ ਦੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਪ੍ਰਚਾਰਿਆ ਗਿਆ ਕਿ ਸਿੱਖਿਆ ਕ੍ਰਾਂਤੀ ਜੇ ਦਿੱਲੀ ਦੇ ਵਿੱਚ ਕੋਈ ਲੈ ਕੇ ਆਇਆ, ਉਹ ਮਨੀਸ਼ ਸਿਸੋਦੀਆ ਲੈ ਕੇ ਆਏ ਸੀ। ਸੋ ਸਿਸੋਦੀਆ ਪੰਜਾਬ ਪਹੁੰਚੇ, ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ, ਵਿਰੋਧੀ ਧਿਰਾਂ ਨੇ ਤਾਂ ਉਹਨਾਂ ਦਾ ਵਿਰੋਧ ਕੀਤਾ ਹੀ। ਦੱਸਿਆ ਜਾ ਰਿਹਾ ਕਿ ਕੁਝ ਸਕੂਲਾਂ ਦੇ ਅਧਿਆਪਕਾਂ ਦੇ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਹੈ ਕਿ ਮਨੀਸ਼ ਸਿਸੋਦੀਆ ਸਾਨੂੰ ਆ ਕੇ ਨਾ ਦੱਸਣ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਉਣਾ ਹੈ, ਸਾਡੇ ਜਿਹੜੇ ਸਿੱਖਿਆ ਮੰਤਰੀ ਨੇ ਉਹਨਾਂ ਦੇ ਵੱਲੋਂ ਹੀ ਸਾਨੂੰ ਜਾਣਕਾਰੀਆਂ ਪ੍ਰੋਵਾਈਡ ਕੀਤੀਆਂ ਜਾਣ, ਕਿਉਂਕਿ ਇਹ ਦਿੱਲੀ ਦੇ ਵਿੱਚ ਹਾਰੇ ਹੋਏ ਨੇ। ਇਹਨਾਂ ਚਰਚਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੁਣ ਇਸ ਚੀਜ਼ ਨੂੰ ਲੈ ਕੇ ਛਿੜ ਪਈਆਂ ਨੇ ਔਰ ਪੰਜਾਬ ਕਾਂਗਰਸ ਦੇ ਵੱਲੋਂ ਰਾਜਾ ਵੜਿੰਗ ਦੇ ਵੱਲੋਂ ਬਕਾਇਦਾ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਇਸ ਚੀਜ਼ ਦਾ ਤੇ ਇਤਰਾਜ਼ ਜ਼ਾਹਰ ਕੀਤਾ ਗਿਆ ਕਿ ਸਾਡਾ ਜਿਹੜਾ ਸਿੱਖਿਆ ਮੰਤਰੀ ਆ, ਕੀ ਉਹ ਇੰਨਾ ਕਾਬਲ ਨਹੀਂ ਹੈ ਜਿਹੜਾ ਕਿ ਦਿੱਲੀ ਦਾ ਸਿੱਖਿਆ ਮੰਤਰੀ ਆ ਕੇ ਹੁਣ ਸਾਡੇ ਅਧਿਆਪਕਾਂ ਦੇ ਨਾਲ ਮਿਲ ਰਿਹਾ ਜਾਂ ਫਿਰ ਸਾਡੇ ਸਟੂਡੈਂਟਸ ਦੇ ਨਾਲ ਗੱਲ ਕਰ ਰਿਹਾ। ਸੋ ਇਹ ਰੇੜਕਾ ਜਿਹੜਾ ਹੁਣ ਮੰਤਰੀ ਜਿਹੜੇ ਨੇ ਜਦੋਂ ਸਾਬਕਾ ਹੋ ਗਏ ਨੇ, ਹਾਲਾਂਕਿ ਆਮ ਆਦਮੀ ਪਾਰਟੀ ਦੇ, ਜਦੋਂ ਦਿੱਲੀਓਂ ਆ ਰਹੇ ਨੇ ਤੇ ਉਹਨਾਂ ਦਾ ਪੰਜਾਬ ਦੇ ਵਿੱਚ ਵਿਰੋਧ ਕਈ ਥਾਵਾਂ ਦੇ ਉੱਤੇ ਸ਼ੁਰੂ ਹੋ ਗਿਆ। ਸਿਆਸੀ ਪਾਰਟੀਆਂ ਦੇ ਨਾਲ ਨਾਲ ਕੁਝ ਹੋਰ ਅਦਾਰਿਆਂ ਦੇ ਵੱਲੋਂ ਵੀ ਉਹਨਾਂ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ।
ਇੱਕ ਖਬਰ ਅੱਜ ਸਭ ਨੂੰ ਇੰਤਜ਼ਾਰ ਸੀ, ਅਸੀਂ ਸਵੇਰ ਦੇ ਆਪਦੇ ਬੁਲੇਟਿਨ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਅੱਜ ਅੰਤਰਿਮ ਕਮੇਟੀ ਦੀ ਬੈਠਕ ਹੋਣ ਵਾਲੀ ਹੈ, ਜਿਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੋਣਾਂ ਦੇ ਅਸਤੀਫੇ ਦੇ ਬਾਰੇ ਵਿਚਾਰਾਂ ਕੀਤੀਆਂ ਜਾਣਗੀਆਂ। ਔਰ ਅਸੀਂ ਤੁਹਾਨੂੰ ਸਵੇਰੇ ਕਿਹਾ ਸੀ ਕਿ ਸ਼ਾਮ ਨੂੰ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਅਸਤੀਫੇ ਨੂੰ ਲੈ ਕੇ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਕੀ ਕੁਝ ਬਣਿਆ। ਸੋ ਦਰਅਸਲ ਅੱਜ ਬੈਠਕ ਦੇ ਵਿੱਚ ਜੋ ਸੋਚਿਆ ਜਾ ਰਿਹਾ ਸੀ ਕਿ ਇਹ ਅਸਤੀਫਾ ਮਨਜ਼ੂਰ ਅੰਤਰਿਮ ਕਮੇਟੀ ਦੇ ਵੱਲੋਂ ਨਹੀਂ ਕੀਤਾ ਜਾਏਗਾ, ਬਿਲਕੁਲ ਵੈਸਾ ਹੀ ਹੋਇਆ ਹੈ। ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਔਰ ਨਾ ਹੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਏਗਾ, ਐਸਾ ਕੁਝ ਨਹੀਂ ਹੋਇਆ। ਸਟੈਂਡਿੰਗ ਰੱਖਿਆ ਗਿਆ ਉਹਨਾਂ ਦੇ ਅਸਤੀਫੇ ਨੂੰ, ਮਤਲਬ ਨਾ ਉਹਨੂੰ ਪ੍ਰਵਾਨ ਕੀਤਾ ਗਿਆ ਤੇ ਨਾ ਹੀ ਉਸ ਨੂੰ ਰੱਦ ਕੀਤਾ ਗਿਆ, ਸਟੈਂਡਿੰਗ ਰੱਖਿਆ ਗਿਆ। ਇੱਕ 5 ਮੈਂਬਰੀ ਕਮੇਟੀ ਬਣਾਈ ਗਈ ਹੈ ਅੰਤਰਿਮ ਕਮੇਟੀ ਦੀ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਾਵਾਂਗੇ ਹੁਣ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਨਾਲ। ਇਹ ਅੰਤਰਿਮ ਕਮੇਟੀ ਦੀ ਜਿਹੜੀ 5 ਮੈਂਬਰੀ ਬੈਠਕ ਕਮੇਟੀ ਬਣਾਈ ਗਈ ਹੈ, ਇਹ ਕਮੇਟੀ ਜਾਏਗੀ ਔਰ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰੇਗੀ, ਕਿਉਂਕਿ ਭਾਈ ਸਾਹਿਬ ਹੁਣਾਂ ਨੇ ਪਿਛਲੇ 4 ਸਾਲ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਬਹੁਤ ਵਧੀਆ ਕੰਮ ਕੀਤਾ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ। ਪੂਰਾ ਪੰਜਾਬ ਜਾਣਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਬੇਦਾਗ ਰਹਿੰਦਿਆਂ ਵਧੀਆ ਕੰਮ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਤੇ ਕੀਤੇ ਗਏ ਨੇ। ਉਹਨਾਂ ਨੇ ਕਈ ਖੇਤਰਾਂ ਦੇ ਵਿੱਚ ਕਈ ਵੱਡੇ ਵੱਡੇ ਮਸਲੇ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ, ਜਿਨ੍ਹਾਂ ਨੂੰ ਉਹਨਾਂ ਨੇ ਸੁਲਝਾਇਆ ਹੈ। ਅੰਤਰਿਮ ਕਮੇਟੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਇਸ ਕਰਕੇ ਅਸੀਂ 5 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਹੈ, ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਜਾ ਕੇ ਮਿਲੇਗੀ ਔਰ ਜਾ ਕੇ ਉਹਨਾਂ ਨੂੰ ਬੇਨਤੀ ਕਰੇਗੀ ਕਿ ਤੁਸੀਂ ਆਪਦੀਆਂ ਸੇਵਾਵਾਂ ਨਿਭਾਓ। ਪਰ ਹੁਣ ਹਰਜਿੰਦਰ ਸਿੰਘ ਧਾਮੀ ਇਹਦੇ ਤੇ ਮੰਨਦੇ ਨੇ ਜਾਂ ਫਿਰ ਨਹੀਂ, ਉਹ ਦੇਖਣਾ ਹੋਏਗਾ, ਪਰ ਮੰਨਣ ਦੀ ਸੰਭਾਵਨਾ ਘੱਟ ਲੱਗਦੀ ਹੈ। ਮੰਨਣ ਦੀ ਸੰਭਾਵਨਾ ਇਸ ਕਰਕੇ ਘੱਟ ਲੱਗਦੀ ਹੈ ਕਿਉਂਕਿ ਉਹਨਾਂ ਨੇ ਸਿਰਫ ਅੰਤਰਿਮ ਕਮੇਟੀ ਨੂੰ ਹੀ ਆਪਣਾ ਅਸਤੀਫਾ ਨਹੀਂ ਸੌਂਪਿਆ, ਉਹਨਾਂ ਨੇ ਅਸਤੀਫਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਉਸ 7 ਮੈਂਬਰੀ ਕਮੇਟੀ ਦੇ ਵੱਲੋਂ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਹੋਣ ਦੇ ਲਈ ਉਹਨਾਂ ਨੇ ਉੱਥੇ ਵੀ ਦਿੱਤਾ ਸੀ। ਦੂਸਰੇ ਪਾਸੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਅੰਤਰਿਮ ਕਮੇਟੀ ਦੇ ਕੁਝ ਆਗੂਆਂ ਤੋਂ ਜਦੋਂ ਸਵਾਲ ਜਵਾਬ ਪੁੱਛੇ ਗਏ, ਉਹਨਾਂ ਨੇ ਕਿਹਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਜੋ ਅੰਤਰਿਮ ਕਮੇਟੀ ਦੇ ਵੱਲੋਂ ਫੈਸਲਾ ਕੀਤਾ ਗਿਆ ਹਟਾਉਣ ਦਾ, ਉਹ ਸਹੀ ਹੈ। ਤੇ ਉਸ ਮੌਕੇ ਦੇ ਉੱਤੇ ਅੰਤਰਿਮ ਕਮੇਟੀ ਦੇ ਵੱਲੋਂ ਕਿਹਾ ਗਿਆ ਕਿ ਐਕਟ 1925 ਦੇ ਤਹਿਤ, ਐਕਟ 1925 ਦੇ ਤਹਿਤ ਇਹ ਤੁਹਾਨੂੰ ਦੱਸ ਦੇਣਾ ਜ਼ਰੂਰੀ ਹੈ ਕਿ ਉਸ ਐਕਟ ਦੇ ਤਹਿਤ ਅੰਤਰਿਮ ਕਮੇਟੀ ਜਿਹੜੀ ਹੈ ਐਸਜੀਪੀਸੀ ਦੀ, ਉਹਦੇ ਕੋਲ ਪੂਰੇ ਅਧਿਕਾਰ ਨੇ, ਉਹ ਕਿਸੇ ਵੀ ਸਿੰਘ ਸਹਿਬਾਨ ਨੂੰ, ਕਿਸੇ ਵੀ ਜਥੇਦਾਰ ਨੂੰ, ਕਿਸੇ ਵੀ ਕਰਮਚਾਰੀ ਨੂੰ ਰੱਖਣ ਅਤੇ ਹਟਾਉਣ ਦੇ ਵਿੱਚ ਉਹ ਸਮਰੱਥ ਨੇ। ਉਹਨਾਂ ਨੇ ਕਿਹਾ ਕਿ ਜੋ ਵੀ ਅਸੀਂ ਕੀਤਾ ਹੈ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਜਿਹੜਾ ਹਟਾਇਆ ਹੈ ਅੰਤਰਿਮ ਕਮੇਟੀ ਦੇ ਵੱਲੋਂ, ਔਰ ਸਿਰਫ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਉਹ ਬਿਆਨ ਨਹੀਂ ਸੀ, ਉਹ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀਆਂ ਉਹਨਾਂ ਦੇ ਉੱਪਰ ਜਿਹੜੇ ਦੋਸ਼ ਲੱਗੇ ਨੇ ਉਹ ਵਾਜਬ ਨਜ਼ਰ ਆ ਰਹੇ ਨੇ, ਕਿਉਂਕਿ ਉਹ ਸਹਿਯੋਗ ਨਹੀਂ ਸੀ ਕਰ ਰਹੇ ਉਸ ਕਮੇਟੀ ਦਾ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੋ ਇਹ ਫੈਸਲੇ ਹੋਏ ਨੇ ਬਿਲਕੁਲ ਸਹੀ ਨੇ। ਔਰ ਉਹਨਾਂ ਨੇ ਕਿਹਾ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ, ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਔਰ ਉਹਨਾਂ ਨੂੰ ਦੱਸਾਂਗੇ ਕਿ ਐਕਟ 1925 ਦੇ ਤਹਿਤ ਹੀ ਕਾਰਵਾਈ ਕੀਤੀ ਗਈ ਹੈ। ਸੋ ਇਹ ਅੱਜ ਦੇ ਦਿਨ ਦੇ ਵਿੱਚ ਖਾਸ ਗੱਲ ਜਿਹੜੀ ਹੈ ਅੰਤਰਿਮ ਕਮੇਟੀ ਦੀ ਬੈਠਕ ਦੀ ਰਹੀ ਹੈ, ਰੱਦ ਨਹੀਂ ਹੋਇਆ। ਫਿਰ ਤੋਂ ਦੱਸ ਦਈਏ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਵਿਚਾਰਾਂ ਹੋ ਰਹੀਆਂ ਨੇ, ਰੱਦ ਨਹੀਂ ਹੋਇਆ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਆਪਣਾ ਪ੍ਰਚਾਰ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਧਾਰਮਿਕ ਸਮਾਗਮਾਂ ਦੇ ਵਿੱਚ ਬੁਲਾਇਆ ਜਾਂਦਾ ਹੈ ਐਜ਼ ਏ ਬੁਲਾਰੇ ਦੇ ਤੌਰ ਦੇ ਉੱਤੇ। ਔਰ ਅੱਜ ਵੀ ਉਹ ਸੁਨਾਮ ਦੇ ਵਿੱਚ ਇੱਕ ਪ੍ਰੋਗਰਾਮ ਨੂੰ ਸੰਬੋਧਨ ਕਰ ਰਹੇ ਸੀ, ਜਿਸ ਮੌਕੇ ਦੇ ਉੱਤੇ ਉਹਨਾਂ ਨੇ ਬੋਲਦਿਆਂ ਕਈ ਤਰੀਕੇ ਦੇ ਸਵਾਲ ਜਿਹੜੇ ਅਕਾਲੀ ਦਲ ਦੇ ਉੱਤੇ ਚੱਕੇ ਔਰ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਔਰ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਕਈ ਸਵਾਲ ਖੜੇ ਕਰ ਦਿੱਤੇ ਔਰ ਉਹਨਾਂ ਨੇ ਕਿਹਾ ਕਿ ਆਪਣੇ ਬਿਆਨਾਂ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਹਰਜਿੰਦਰ ਸਿੰਘ, ਮਾਫ ਕਰਨਾ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ, ਕਿਉਂਕਿ ਉਹਨਾਂ ਨੇ ਅੱਜ ਆਪਣੀ ਸੁਨਾਮ ਦੇ ਵਿੱਚ ਬੋਲਦਿਆਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਅਕਾਲੀ ਦਲ ਬਣਾਈ ਗਈ ਸੀ, ਉਹ ਇੱਕ ਐਸੀ ਪਿੱਚ ਤਿਆਰ ਕੀਤੀ ਗਈ ਸੀ ਜਿਹਦੇ ਉੱਤੇ ਚੌਕੇ ਛੱਕੇ ਲਗਾਏ ਜਾਣਗੇ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਹੈ ਕਿ ਇਹ ਭਾਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਈ ਜਿਹੜੀ ਵਰਤੀ ਗਈ ਹੈ, ਇਹ ਭਾਸ਼ਾ ਸਹੀ ਨਹੀਂ ਹੈ, ਇਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਆਪਣੀ ਗੱਲ ਦਾ ਜਵਾਬ ਦਿੰਦਿਆਂ ਕਹਿ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੈਸੇ ਮਾਫੀ ਮੰਗਣ ਦੀ ਆਦਤ ਨਹੀਂ, ਉਹ ਕਿਸੇ ਵੀ ਆਪਦੀ ਗਲਤੀ ਉੱਤੇ ਕਦੇ ਮਾਫੀ ਨਹੀਂ ਮੰਗਦੇ ਔਰ ਉਮੀਦ ਨਹੀਂ ਹੈ, ਪਰ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਹੋਰ ਉਹਨਾਂ ਨੇ ਕਈ ਚੀਜ਼ਾਂ ਦੇ ਹਵਾਲੇ ਦਿੱਤੇ ਔਰ ਉਹਨਾਂ ਤੇ ਨਿਸ਼ਾਨੇ ਸਾਧੇ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਜੋ ਵੀ ਮੀਡੀਆ ਦੇ ਵਿੱਚ ਜਾ ਕੇ ਜਾਂ ਸੰਬੋਧਨਾਂ ਦੇ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਹ ਬਿਲਕੁਲ ਗਲਤ ਨੇ। ਪਰ ਹੁਣ ਰੇੜਕਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੁਣੀ ਚਾਹੇ ਵਿਰਸਾ ਸਿੰਘ ਵਲਟੋਹਾ ਹੋਣ, ਉਹ ਵੀ ਖਤਮ ਨਹੀਂ ਹੋ ਰਿਹਾ। ਦੂਸਰੇ ਪਾਸੇ ਅੰਤਰਿਮ ਕਮੇਟੀ ਅਸਤੀਫੇ ਜਿਹੜੇ ਹੈ ਉਹ ਮਨਜ਼ੂਰ ਨਹੀਂ ਕਰ ਰਹੀ। ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਥਕ ਸਿਆਸਤ ਕਿੱਧਰ ਨੂੰ ਜਾਂਦੀ ਹੈ ਔਰ ਇਹ ਜੋ ਐਸਜੀਪੀਸੀ ਦੇ ਵੱਲੋਂ ਫੈਸਲੇ ਲਏ ਜਾ ਰਹੇ ਨੇ, ਉਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੁਝ ਰੁਖ ਰਹਿੰਦਾ ਹੈ। ਪੰਜਾਬ ਕਾਂਗਰਸ ਦੇ ਵੱਲੋਂ ਆਪਦੀ ਜੜ੍ਹਾਂ ਨੂੰ ਮਜ਼ਬੂਤ ਕਰਨ ਦੇ ਲਈ ਪੰਜਾਬ ਦੇ ਵਿੱਚ ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਰਿਵਿਊ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਦਿੱਲੀ ਚੋਣਾਂ ਜਦੋਂ ਹੀ ਖਤਮ ਹੋਈਆਂ ਸੀ, ਅਸੀਂ ਤੁਹਾਨੂੰ ਦੱਸਿਆ ਸੀ ਕਿ ਹੁਣ ਪੰਜਾਬ ਦੇ ਵੱਲ ਸਾਰਿਆਂ ਦਾ ਧਿਆਨ ਹੋ ਜਾਏਗਾ, ਕਿਉਂਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਆਉਣ ਵਾਲੀਆਂ ਨੇ ਵਿਧਾਨ ਸਭਾ ਦੀਆਂ, ਉਹਨਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਕਮਰ ਕੱਸੇ ਕਰ ਲਏ ਗਏ ਨੇ। ਸੋ ਹੁਣ ਪੰਜਾਬ ਕਾਂਗਰਸ ਜ਼ਿਲ੍ਹਾ ਵਾਈਜ਼ ਰਿਵਿਊ ਮੀਟਿੰਗਾਂ ਕਰ ਰਿਹਾ ਔਰ ਅੱਜ ਜਲੰਧਰ ਦੇ ਵਿੱਚ ਇੱਕ ਰਿਵਿਊ ਮੀਟਿੰਗ ਹੋਈ। ਰਿਵਿਊ ਮੀਟਿੰਗ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਇਸ ਗੱਲਬਾਤ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਹੁਣ ਰਿਵਿਊ ਮੀਟਿੰਗਾਂ ਕਰਕੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਪਦੀ ਪਾਰਟੀ ਨੂੰ, ਆਪਦੇ ਕੈਡਰ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਦੀਆਂ ਕਮੀਆਂ ਪੇਸ਼ੀਆਂ ਸੁਣ ਰਹੇ ਹਾਂ, ਕੀ ਕਮੀਆਂ ਪੇਸ਼ੀਆਂ ਨੇ, ਔਰ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਪ੍ਰਚਾਰ ਜਿਹੜਾ ਕਰਨਾ ਹੈ। ਨਾਲ ਹੀ ਉਹਨਾਂ ਨੇ ਇੱਕ ਖਾਸ ਗੱਲ ਜਿਹੜੀ ਕੀਤੀ, ਉਹਦੇ ਤੇ ਧਿਆਨ ਦਿਵਾਉਣਾ ਤੁਹਾਡਾ ਬੜਾ ਜ਼ਰੂਰੀ ਹੈ ਕਿ ਪੰਜਾਬ ਕਾਂਗਰਸ 2027 ਦੀਆਂ ਜਿਹੜੀਆਂ ਅਸੈਂਬਲੀ ਚੋਣਾਂ ਨੇ, ਉਹਦੇ ਲਈ 50 ਤੋਂ 60 ਨਵੇਂ ਚਿਹਰਿਆਂ ਦੀ ਚੋਣ ਕਰੇਗੀ। ਬਹੁਤ ਵੱਡੀ ਗੱਲ ਹੈ ਪੰਜਾਬ ਦੀ ਸਿਆਸਤ ਲਈ। ਪੰਜਾਬ ਦੀਆਂ ਅਸੈਂਬਲੀ ਚੋਣਾਂ ਦੇ ਵਿੱਚ, ਯਾਨੀ ਕਿ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਨੇ, 117 ਸੀਟਾਂ ਨੇ ਪੰਜਾਬ ਦੀਆਂ ਜਿਹਦੇ ਉੱਤੇ ਚੋਣਾਂ ਹੁੰਦੀਆਂ ਨੇ, ਯਾਨੀ ਕਿ 117 ਕੈਂਡੀਡੇਟ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਲਈ ਕਾਂਗਰਸ ਪਾਰਟੀ ਦੇ ਵੱਲੋਂ ਖੜੇ ਕੀਤੇ ਜਾਣਗੇ। ਪਰ ਵੱਡਾ ਫੈਸਲਾ ਰਾਜਾ ਵੜਿੰਗ ਨੇ ਕਿਹਾ ਕਿ CWC ਜਿਹੜੀ ਉਹਨਾਂ ਦੀ ਕੌਮੀ ਜਿਹੜੀ ਉਹਨਾਂ ਦੀ ਟੀਮ ਹੈ ਸਾਰੀ, ਜਾਣੀ ਕਿ ਦਿੱਲੀ ਤੋਂ ਲੈ ਕੇ ਪੂਰੇ ਦੇਸ਼ ਦੇ ਵਿੱਚ ਔਰ ਪੰਜਾਬ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ ਨਾਲ ਕਿ 50 ਤੋਂ 60 ਨਵੇਂ ਚਿਹਰੇ ਤੁਹਾਨੂੰ ਦੇਖਣ ਲਈ ਮਿਲਣਗੇ ਕਾਂਗਰਸ ਪਾਰਟੀ ਦੇ ਤੌਰ ਦੇ ਉੱਤੇ, ਜੋ ਇਸ ਵਾਰ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ। ਇੱਕ ਵੱਡੀ ਡਿਵੈਲਪਮੈਂਟ ਕਾਂਗਰਸ ਪਾਰਟੀ ਦੇ ਵੱਲੋਂ ਤੁਸੀਂ ਕਹਿ ਸਕਦੇ ਹੋ ਕਿ ਪੁਰਾਣੇ ਉਹ ਆਗੂ ਜਿਹੜੇ ਹੁਣ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਦੇਰ ਸਰਵਾਈਵ ਨਹੀਂ ਕਰ ਪਾਣਗੇ, ਉਹਨਾਂ ਦੀਆਂ ਟਿਕਟਾਂ ਆਉਣ ਵਾਲੇ ਟਾਈਮ ਦੇ ਵਿੱਚ ਕੱਟੀਆਂ ਜਾ ਸਕਦੀਆਂ ਨੇ। ਇਹ ਸੰਕੇਤ ਜਿਹੜਾ ਰਾਜਾ ਵੜਿੰਗ ਹੁਣਾਂ ਦੇ ਵੱਲੋਂ ਬੀਤੇ ਕੱਲ ਵੀ ਦਿੱਤਾ ਗਿਆ ਸੀ। ਅੱਜ ਫਿਰ ਉਹਨਾਂ ਨੇ ਜਲੰਧਰ ਦੇ ਵਿੱਚ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਿੱਧੇ ਤੌਰ ਤੇ ਦੱਸਿਆ ਕਿ ਅਸੈਂਬਲੀ ਚੋਣਾਂ ਦੇ ਵਿੱਚ 50 ਤੋਂ 60 ਨਵੇਂ ਚਿਹਰੇ ਤੁਹਾਨੂੰ ਸਾਡੀ ਪਾਰਟੀ ਦੇ ਵੱਲੋਂ ਨਜ਼ਰ ਆਣਗੇ। ਉਸ ਮੌਕੇ ਦੇ ਉੱਤੇ ਮੀਡੀਆ ਅਦਾਰਿਆਂ ਦੇ ਵੱਲੋਂ ਰਾਣਾ ਗੁਰਜੀਤ ਸਿੰਘ ਹੁਣਾਂ ਦੇ ਵੱਲੋਂ ਕੀਤੀਆਂ ਗਈਆਂ ਸਖਤ ਟਿੱਪਣੀਆਂ ਦੇ ਉੱਤੇ ਵੀ ਰਾਜਾ ਵੜਿੰਗ ਤੋਂ ਸਵਾਲ ਪੁੱਛਿਆ। ਉਹਨਾਂ ਨੇ ਕਿਹਾ ਸਾਡੇ ਸੀਨੀਅਰ ਆਗੂ ਨੇ ਉਹ ਕੋਈ ਗੱਲ ਨਹੀਂ, ਸੀਨੀਅਰ ਆਗੂ ਨਹੀਂ, ਸੀਨੀਅਰ ਸਿਟੀਜ਼ਨ ਕਿਹਾ ਉਹਨਾਂ ਨੇ। ਮਜ਼ਾਕੀਆ ਅੰਦਾਜ਼ ਦੇ ਵਿੱਚ ਰਾਣਾ ਗੁਰਜੀਤ ਦੇ ਲਈ ਉਹਨਾਂ ਨੇ ਕਿਹਾ ਉਹ ਸੀਨੀਅਰ ਸਿਟੀਜ਼ਨ ਨੇ, ਉਹਨਾਂ ਦੇ ਆਪ ਦੀ ਆਪ ਦੀ ਸਾਰਿਆਂ ਦੀ ਗੱਲ ਹੁੰਦੀ ਹੈ, ਉਹਨਾਂ ਨੇ ਜਿਹੜੀ ਗੱਲ ਕਹਿ ਦਿੱਤੀ ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਸੋ ਕਾਂਗਰਸ ਪਾਰਟੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਹੁਣ ਪੰਜਾਬ ਦੇ ਵਿੱਚ ਗਰਾਊਂਡ ਤੇ ਕੰਮ ਕਰਦੀ ਨਜ਼ਰ ਆ ਰਹੀ ਹੈ। ਅਕਾਲੀ ਦਲ ਦੇ ਵੱਲੋਂ ਭਰਤੀ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਭਾਜਪਾ ਦੇ ਵੱਲੋਂ ਭਰਤੀ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਪਰ ਸੱਤਾ ਧਿਰ ਜਿਹੜੀ ਆਮ ਆਦਮੀ ਪਾਰਟੀ, ਉਹਦੇ ਵੱਲੋਂ ਉਹ ਆਪਣਾ ਕੈਡਰ ਕਿਸ ਤਰੀਕੇ ਨਾਲ ਮਜ਼ਬੂਤ ਕਰਦੀ ਹੈ, ਸਾਰਿਆਂ ਦੀਆਂ ਨਿਗਾਹਾਂ ਉਸ ਤੇ ਰਹਿਣਗੀਆਂ। ਔਰ 2027 ਦੀਆਂ ਜਿਹੜੀਆਂ ਚੋਣਾਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਨੇ, ਬਹੁਤ ਇੰਟਰਸਟਿੰਗ ਹੋਣਗੀਆਂ। ਕਾਂਗਰਸ ਪਾਰਟੀ ਦਾ ਪੂਰਾ ਜ਼ੋਰ ਲੱਗਾ ਹੋਇਆ ਹੈ। ਆਮ ਆਦਮੀ ਪਾਰਟੀ ਆਪਣੇ ਪਿਛਲੇ 5 ਸਾਲਾਂ 'ਚ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਦੱਸਣਾ ਪਏਗਾ। ਅਕਾਲੀ ਦਲ ਦੁਬਾਰਾ ਤੋਂ ਸਰਵਾਈਵ ਪੰਜਾਬ ਦੇ ਵਿੱਚ ਹੁੰਦੀ ਹੈ ਜਾਂ ਫਿਰ ਨਹੀਂ, ਉਹ ਦੇਖਣਾ ਹੋਏਗਾ। ਔਰ ਸਭ ਤੋਂ ਵੱਡੀ ਧਿਰ ਜਿਹੜੀ ਇਸ ਵਾਰ ਪੰਜਾਬ ਦੇ ਵਿੱਚ ਬਣ ਕੇ ਉੱਭਰ ਸਕਦੀ ਹੈ, ਉਹ ਹੋ ਸਕਦੀ ਹੈ ਭਾਜਪਾ। ਉਹ ਇਸ ਕਰਕੇ ਕਿਉਂਕਿ ਭਾਜਪਾ ਨੂੰ ਜਿਹੜੀ ਸ਼ਹਿਰੀ ਵੋਟ ਪੈਂਦੀ ਹੈ, ਉਹਨਾਂ ਦੇ ਸ਼ਹਿਰੀ ਵੋਟਰ ਉਹਨਾਂ ਦੇ ਨਾਲ ਪੱਕਾ ਜੁੜਿਆ ਹੋਇਆ। ਭਾਜਪਾ ਦੀ ਕੋਸ਼ਿਸ਼ ਹੁੰਦੀ ਹੈ ਕਿ ਪੇਂਡੂ ਵੋਟਰ ਨੂੰ ਕਿਸ ਤਰੀਕੇ ਨਾਲ ਆਪਣੇ ਨਾਲ ਜੋੜਨਾ ਹੈ। ਪੰਜਾਬ ਪਿੰਡਾਂ ਦੇ ਵਿੱਚ ਵਸਦਾ ਹੈ, ਪੰਜਾਬ ਦੇ 13,000 ਪਿੰਡ ਨੇ, ਉਹ 13,000 ਪਿੰਡਾਂ ਦੇ ਵਿੱਚ ਭਾਜਪਾ ਦਾ ਵਿਰੋਧ ਹੈ। ਭਾਜਪਾ ਉਹਨਾਂ ਨੂੰ ਕਿਵੇਂ ਜੋੜਨ ਦੇ ਵਿੱਚ ਕਾਮਯਾਬ ਹੁੰਦੀ ਹੈ, ਉਹ ਦੇਖਣਾ ਹੋਏਗਾ। ਕਿਹੜੀ ਪੰਥਕ ਧਿਰ, ਕਿਹੜੀ ਖੇਤਰੀ ਪਾਰਟੀ ਭਾਜਪਾ ਦਾ ਸਹਿਯੋਗ ਕਰਦੀ ਹੈ 2027 ਦੀਆਂ ਚੋਣਾਂ ਦੇ ਵਿੱਚ, ਉਹ ਦੇਖਣ ਵਾਲੀ ਗੱਲ ਹੋਏਗੀ। ਪਰ 2027 ਦੀਆਂ ਚੋਣਾਂ ਪੰਜਾਬ ਦੇ ਵਿੱਚ ਇਸ ਵਾਰ ਬਹੁਤ ਇੰਟਰਸਟਿੰਗ ਹੋਣ ਵਾਲੀਆਂ ਨੇ। ਹਾਲਾਂਕਿ ਇੱਕ ਸਾਲ ਪਹਿਲਾਂ ਚੋਣਾਂ ਦਾ ਮਾਹੌਲ ਤੇਜ਼ ਹੁੰਦਾ, ਪਰ ਪੰਜਾਬ ਦੀਆਂ ਚੋਣਾਂ ਦੇ ਲਈ 2 ਸਾਲ ਪਹਿਲਾਂ ਹੀ ਮੁਹਿੰਮ ਜਿਹੜੀ ਹੈ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਵਿੱਢ ਦਿੱਤੀ ਗਈ ਹੈ। ਇੱਕ ਖਬਰ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਜੁੜੀ ਹੋਈ ਹੈ। ਪਿਛਲੇ ਕਾਫੀ ਦਿਨਾਂ ਤੋਂ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਜਾ ਰਿਹਾ। ਹਾਈ ਕੋਰਟ ਦੇ ਵਿੱਚ ਵੀ ਉਹ ਪਹੁੰਚੇ। ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਸੀ। ਅੰਮ੍ਰਿਤਪਾਲ ਸਿੰਘ, ਐਮਪੀ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਉਹ ਸੀਟ ਜਿੱਤੇ ਨੇ, ਪਰ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਪਟੀਸ਼ਨ ਕੀ ਪਾਈ ਗਈ ਸੀ? ਦਰਅਸਲ ਜਦੋਂ ਕੋਈ ਵੀ ਐਮਪੀ ਬਣਦਾ ਹੈ, ਕੋਈ ਵੀ ਸੰਸਦ ਮੈਂਬਰ ਹੁੰਦਾ ਹੈ, ਜਦੋਂ ਵੀ ਲੋਕ ਸਭਾ ਦਾ ਕੋਈ ਸੈਸ਼ਨ ਸੱਦਿਆ ਜਾਂਦਾ ਹੈ, ਜੇਕਰ ਕੋਈ ਵੀ ਐਮਪੀ 60 ਦਿਨ ਲਗਾਤਾਰ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਜਿਹੜਾ ਉਹ ਗੈਰ ਹਾਜ਼ਰ ਰਹਿੰਦਾ ਸੈਸ਼ਨ ਤੋਂ, ਉਸ ਦੀ ਜਿਹੜੀ ਐਮਪੀ ਦੀ ਸੀਟ ਹੁੰਦੀ ਹੈ ਉਸ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਮਤਲਬ ਉਹਦੀ ਸੀਟ ਜਿਹੜੀ ਖੁੱਸ ਜਾਂਦੀ ਹੈ, ਉਹ ਉਹਦੇ ਹੱਥੋਂ ਚਲ ਜਾਏਗੀ, ਕਿਉਂਕਿ 60 ਦਿਨ ਲਗਾਤਾਰ ਜੇ ਕੋਈ ਲੋਕ ਸਭਾ ਦੇ ਵਿੱਚ ਗੈਰ ਹਾਜ਼ਰ ਰਹਿੰਦਾ ਹੈ। ਔਰ ਇਸੇ ਦਾ ਹਵਾਲਾ ਦੇ ਕੇ ਲੋਕ ਸਭਾ ਤੋਂ ਇੱਕ ਚਿੱਠੀ ਆਈ ਸੀ ਐਮਪੀ ਅੰਮ੍ਰਿਤਪਾਲ ਦੇ ਨਾਮ ਤੇ ਕਿ ਤੁਸੀਂ ਲੋਕ ਸਭਾ ਤੋਂ ਗੈਰ ਹਾਜ਼ਰ ਹੋ, ਤੁਹਾਡੀ ਸੀਟ ਜਿਹੜੀ ਆ ਖੁੱਸ ਸਕਦੀ ਹੈ, ਉਹਦੇ ਲਈ ਤੁਹਾਨੂੰ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਹਾਜ਼ਰ ਹੋਣਾ ਪਏਗਾ। ਦੱਸ ਦਈਏ ਕਿ 60 ਦਿਨ ਦਾ ਇਹ ਵਕਫਾ ਹੁੰਦਾ, ਜੇ 60 ਦਿਨ ਕੋਈ ਗੈਰ ਹਾਜ਼ਰ ਰਹੇ। ਐਮਪੀ ਅੰਮ੍ਰਿਤਪਾਲ ਸਿੰਘ ਪਿਛਲੇ 46 ਦਿਨਾਂ ਤੋਂ, ਮਤਲਬ 46 ਜਿਹੜੀਆਂ ਲੋਕ ਸਭਾ ਦੀਆਂ ਕਾਰਵਾਈਆਂ ਹੋਈਆਂ ਨੇ, ਉਹਨਾਂ ਦੇ ਵਿੱਚ ਉਹ ਗੈਰ ਹਾਜ਼ਰ ਰਹੇ ਨੇ। ਸੋ ਤੁਸੀਂ ਮੰਨ ਕੇ ਚੱਲੋ ਕਿ ਸਿਰਫ 14 ਦਿਨ ਹੋਰ ਨੇ ਜਦੋਂ ਵਿਧਾਨ ਸਭਾ ਲੋਕ ਸਭਾ ਦਾ ਸੈਸ਼ਨ ਚੱਲੇਗਾ। ਜੇ ਅਗਲੇ 14 ਦਿਨ ਅੰਮ੍ਰਿਤਪਾਲ ਸਿੰਘ ਗੈਰ ਹਾਜ਼ਰ ਰਹਿੰਦੇ ਨੇ ਤੇ ਉਹਨਾਂ ਦੀ ਐਮਪੀ ਵਾਲੀ ਸੀਟ ਖੁੱਸ ਸਕਦੀ ਹੈ। ਇਸ ਦੇ ਕਰਕੇ ਉਹਨਾਂ ਦੇ ਵੱਲੋਂ ਹੁਣ ਕੋਰਟ ਦਾ ਜਿਹੜਾ ਰੁਖ ਕੀਤਾ ਸੀ, ਹਾਈ ਕੋਰਟ ਦੇ ਵੱਲੋਂ ਲੋਕਲ ਪ੍ਰਸ਼ਾਸਨ ਨੂੰ ਉਹਨਾਂ ਨੇ ਬੇਨਤੀ ਕੀਤੀ ਸੀ, ਉੱਥੇ ਉਹਨਾਂ ਦੀ ਅਪੀਲ ਰੱਦ ਹੋ ਗਈ। ਉਸ ਤੋਂ ਬਾਅਦ ਉਹਨਾਂ ਦੇ ਵਕੀਲ ਹਾਈ ਕੋਰਟ ਪਹੁੰਚੇ। ਹੁਣ ਹਾਈ ਕੋਰਟ ਦੇ ਵੱਲੋਂ ਵੀ ਅੱਜ ਜਿਹੜੀ ਸੁਣਵਾਈ ਹੋਣੀ ਸੀ ਕੋਰਟ ਦੇ ਵਿੱਚ, ਉਹਨੂੰ ਟਾਲ ਦਿੱਤਾ ਗਿਆ। ਉਹਨਾਂ ਦੀ ਸੁਣਵਾਈ ਜਿਹੜੀ ਹੈ 25 ਤਰੀਕ ਨੂੰ ਹੋਏਗੀ। 25 ਤਰੀਕ ਦੀ ਸੁਣਵਾਈ ਦੇ ਵਿੱਚ ਹੁਣ ਕੋਰਟ ਜਿਹੜਾ ਉਹ ਤੇ ਵਿਚਾਰ ਚਰਚਾ ਕਰੇਗਾ ਔਰ ਉਹਨਾਂ ਦੀ ਸੰਸਦ ਦੀ ਜਿਹੜੀ ਸਦੱਸਤਾ ਹੈ, ਮੈਂਬਰਸ਼ਿਪ ਹੈ, ਉਹ ਰੱਦ ਹੋਣ ਦਾ ਖਤਰਾ ਜਿਹੜਾ ਬਣਿਆ ਹੋਇਆ। ਪਰ 25 ਤਰੀਕ ਨੂੰ ਹੁਣ ਪਤਾ ਲੱਗੇਗਾ ਕਿ ਅੰਮ੍ਰਿਤਪਾਲ ਦੇ ਵੱਲੋਂ ਕੋਰਟ ਦੇ ਵੱਲੋਂ ਕੀ ਰੁਖ ਇਖਤਿਆਰ ਕੀਤਾ ਜਾਂਦਾ। ਪਰ ਐਮਪੀ ਅੰਮ੍ਰਿਤਪਾਲ ਇਸ ਟਾਈਮ ਮੁਸ਼ਕਲਾਂ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਉਹਨਾਂ ਦੀ ਜਿਹੜੀ ਸੰਸਦ ਦੇ ਤੌਰ ਦੇ ਉੱਤੇ ਸਦੱਸਤਾ ਹੈ, ਉਹ ਵੀ ਖਤਰੇ ਦੇ ਵਿੱਚ ਪਈ ਹੋਈ ਹੈ। ਸੋ ਇਹ ਸੀ ਅੱਜ ਦੀਆਂ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।